ਸੋ 40 ਸਾਲ ਬੀਤਣ ਤੋਂ ਬਾਅਦ ਅਸੀਂ ਇਹਨੂੰ ਉਹਨਾਂ ਪੁਰਾਣੀਆਂ ਘਸੀਆਂ ਪਿੱਟੀਆਂ ਗੱਲਾਂ ਚੋਂ ਹੀ ਜਾਂ ਉਸ ਟ੍ਰੈਂਡ ਸੈਟਿੰਗ ਚੋਂ ਹੀ ਨਾ ਦੇਖੀਏ। ਆਪਾਂ ਜੂਨ 1984 ਦੇ ਘੱਲੂਘਾਰੇ ਵੇਲੇ ਜਦੋਂ ਗੱਲ ਕਰੀ ਸੀ, ਉਹਦੇ ਵਿੱਚੋਂ ਵੀ ਇਹ ਸੀਗਾ ਵੀ ਆਪਾਂ ਇਹਦੇ ਚੋਂ ਕੁਝ ਜਿਹੜੇ ਸਿਧਾਂਤਕ ਸਿੱਟੇ ਆ ਉਹ ਕੱਢੀਏ। ਸੋ ਇਹਨਾਂ ਦੋਹਾਂ ਸਾਕਿਆਂ ਦਾ ਹੀ ਜੇ ਆਪਾਂ ਕਰੀਏ ਵੀ ਚਾਹੇ ਜੂਨ 1984 ਦਾ, ਸੋ ਜਿਹੜੀ ਨਾ, ਤੇ ਦੂਜਾ ਹੈਗਾ ਵੀ ਜਿਹੜਾ ਨਵੰਬਰ ਚ ਹੋਇਆ ਹਨਾ। ਸੋ ਇਹ ਕੌਮਾਂ ਵੱਲੋਂ ਹੰਢਾਈ ਹੋਈ ਪੀੜ ਆ, ਜਿਹੜੇ ਜ਼ੁਲਮ ਨੇ ਨਾ, ਕੌਮਾਂ ਵੱਲੋਂ ਇੱਕ ਕੌਮ ਹੋਣ ਕਰਕੇ ਸਾਂਝੇ ਤੌਰ ਤੇ ਹੰਢਾਏ ਹੋਏ ਜ਼ੁਲਮ ਨੇ। ਸੋ ਇਹਨੂੰ ਇੰਗਲਿਸ਼ ਵਿੱਚ ਸਫਰਿੰਗ ਕਿਹਾ ਜਾਂਦਾ। ਸੋ ਸਫਰਿੰਗ ਦੇ ਸ਼ਬਦ ਨਾਲ ਇਹ ਯੂਜ਼ ਹੁੰਦਾ ਹੈਗਾ। ਸੋ ਇੱਕ ਯਹੂਦੀ ਵਿਦਵਾਨ ਨੇ ਐਸਟਰ ਬੈਨਬਾਸਾ, ਉਹਨਾਂ ਦੀ ਮੈਂ ਕਿਤਾਬ ਪੜ੍ਹ ਰਿਹਾ ਸੀ। ਉਹਨਾਂ ਦੀ ਕਿਤਾਬ ਹੈਗੀ ਆ ਸਫਰਿੰਗ ਐਜ਼ ਆਇਡੈਂਟੀਟੀ, ਵੀ ਜਿਹੜਾ ਤੁਹਾਡੇ ਤੇ ਜ਼ੁਲਮ ਹੋਇਆ ਨਾ, ਜਿਹੜੀ ਤੁਸੀਂ ਪੀੜ ਸਹੀ ਹੈ ਇੱਕ ਕੌਮ ਦੇ ਤੌਰ ਤੇ, ਉਹਨੂੰ ਆਪਣੀ ਕੌਮੀ ਪਹਿਚਾਣ, ਆਪਣੀ ਨੈਸ਼ਨਲ ਆਇਡੈਂਟੀਟੀ, ਜਿਹੜੀ ਸਿੱਖ ਆਇਡੈਂਟੀਟੀ ਬਣਦੀ ਆ, ਉਹਨੂੰ ਮਜ਼ਬੂਤ ਕਰਨ ਲਈ ਯੂਜ਼ ਕਰੋ, ਹਨਾ। ਉਹ ਕਹਿੰਦੀ ਵੀ ਜਿਹੜੀ ਕੌਮਾਂ ਦੀ ਇਹ ਸਫਰਿੰਗ ਹੁੰਦੀ ਆ, ਇਸ ਸਫਰਿੰਗ ਦੇ ਅਦਾਲਤੀ ਇਨਸਾਫ ਦੀ ਉਡੀਕ ਨਹੀਂ ਕਰਨੀ ਚਾਹੀਦੀ।
ਠੀਕ ਹੈ।
ਨਾ ਇਸ ਸਫਰਿੰਗ ਦੀਆਂ ਕੋਈ ਆਰਥਿਕ ਜੇਹੜੀ ਕੰਪਨਸੇਸ਼ਨ ਹੁੰਦੀ ਆ, ਉਹ ਲੈਣ ਦੀ ਉਡੀਕ ਕਰਨੀ ਚਾਹੀਦੀ ਆ। ਜਦੋਂ ਆਪਾਂ ਕੌਮਾਂ ਤੇ ਹੋਏ ਇਹਨਾਂ ਸਾਂਝੇ ਜ਼ੁਲਮਾਂ ਦਾ ਅਦਾਲਤੀ ਇਨਸਾਫ ਲੈਣ ਵੱਲ ਤੁਰਦੇ ਹਾਂ, ਤਾਂ ਅਸੀਂ ਉਸ ਦਰਦ ਦੀ ਪੀੜ ਦਾ ਜਿਹੜਾ ਜਲਾਓ ਆ, ਜਿਹੜੀ ਉਹ ਰੂਹਾਨੀਅਤ ਆ, ਉਹਨੂੰ ਘਟਾ ਰਹੇ ਹੁੰਦੇ ਆ ਤੇ ਉਹਨੂੰ ਖਤਮ ਕਰ ਰਹੇ ਹੁੰਦੇ ਆ। ਸੋ ਜਿਹੜੀ ਕੰਪਨਸੇਸ਼ਨ ਆ, ਉਹ ਸਾਡੇ ਦਰਦਾਂ ਦੇ ਉਸ ਮਹਾਨਤਾ ਨੂੰ ਘਟਾਉਂਦੀ ਆ, ਚਾਹੇ ਉਹ ਅਦਾਲਤੀ ਕੰਪਨਸੇਸ਼ਨ ਆ, ਚਾਹੇ ਉਹ ਆਰਥਿਕ ਕੰਪਨਸੇਸ਼ਨ ਆ।
ਠੀਕ ਹੈ।
ਵੀ ਅਸੀਂ ਜਿਹੜੀ ਸਿਧਾਂਤਕ ਵਿਆਖਿਆ ਅੱਜ 40 ਸਾਲ ਬਾਅਦ ਸਿੱਖਾਂ ਨੂੰ ਸੋਚਣ ਦੀ ਲੋੜ ਆ ਵੀ ਅਸੀਂ ਅਦਾਲਤਾਂ ਦੇ ਚੱਕਰਾਂ ਚੋਂ ਬਾਹਰ ਨਿਕਲੀਏ, ਅਸੀਂ ਸਰਕਾਰਾਂ ਤੋਂ ਲੱਖ ਲੱਖ, 2-2 ਲੱਖ ਰੁਪਈਆ ਲੈਣ ਦੀ ਜਿਹੜੀ ਇੱਛਾ, ਉਹ ਤੋਂ ਬਾਹਰ ਨਿਕਲੀਏ। ਇਹ ਸ਼ਹਾਦਤਾਂ ਬਹੁਤ ਵੱਡੀਆਂ ਨੇ, ਇਹਨਾਂ ਦਾ ਜਲਾਓ, ਇਹਨਾਂ ਦੀ ਰੂਹਾਨੀਅਤ, ਇਹਨਾਂ ਦਾ ਰੁਤਬਾ ਜਿਹੜਾ ਸਿੱਖਾਂ ਦੇ ਮਨਾਂ ਵਿੱਚ, ਉਹ ਇੰਨਾ ਵੱਡਾ ਹੈ ਵੀ ਇਹਨੂੰ ਇੱਕ ਤਰ੍ਹਾਂ ਨਾਲ ਆਪਣੇ ਮਨ ਵਿੱਚ ਵਸਾ ਕੇ ਰੱਖੀਏ। ਸੋ ਜਿਹੜੀ ਐਸਟਰ ਬਨਬਾਸਾ, ਉਹ ਕਹਿੰਦੀ, "The story of suffering is inseparable from hope." ਜਿਹੜੀ ਕੌਮਾਂ ਵੱਲੋਂ ਹੰਢਾਏ ਜ਼ੁਲਮ ਤੇ ਕੌਮਾਂ ਵੱਲੋਂ ਹੰਢਾਈ ਪੀੜ ਆ, it is inseparable from hope. ਇਹ ਇੱਕ ਆਸ ਤੇ ਉਮੀਦ ਨਾਲ ਜੁੜੀ ਹੁੰਦੀ ਆ। ਜ਼ੁਲਮ ਤੇ ਉਮੀਦ ਆ ਜਿਹੜੀ ਕੌਮਾਂ ਦੀ ਰਾਜਸੀ ਉਮੀਦ ਆ, ਦੋਵੇਂ ਇੱਕੋ ਸਿੱਕੇ ਦੇ ਦੋ ਪਾਸੇ ਆ। ਜਿਹੜਾ ਜ਼ੁਲਮ ਹੁੰਦਾ, ਉਹ ਕੌਮ ਨੂੰ ਇੱਕ ਉਮੀਦ ਲੈ ਕੇ ਆਉਂਦਾ। ਸੋ ਕੌਮਾਂ ਉਸ ਉਮੀਦ ਨੂੰ ਹਾਸਲ ਕਰਨ ਵੱਲ ਯਤਨ ਕਰਨ। 1984 ਦੇ ਕਤਲੇਆਮ ਨੇ ਸਿੱਖਾਂ ਵਿੱਚ ਜਿਹੜੀ ਰਾਜਸੀ ਉਮੀਦ ਪੈਦਾ ਕੀਤੀ ਆ, which is not separable from the suffering we have endured. ਸੋ ਉਸ ਰਾਜਸੀ ਉਮੀਦ ਨੂੰ ਅਸੀਂ ਅੱਗੇ ਵਧਾਈਏ, ਉਹਨਾਂ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਆਪਣੀ ਸਰਗਰਮੀ ਕਰੀਏ। ਸੋ 1984 ਦੇ ਜਿਹੜਾ ਕਤਲੇਆਮ ਦਾ ਜਿਹੜਾ ਸਿਧਾਂਤਕ ਪੱਖ ਇਹ ਹੈਗਾ ਵੀ the story of suffering is inseparable from hope.
ਹੁਣ ਹੋਪ ਕਿਹੜੀ ਹੋਵੇ? ਫਿਰ ਉਹਨੇ ਕਿਹਾ, ਕਹਿੰਦੀ ਹੋਪ ਕੀ ਹੋਵੇ, ਇਹ ਉੱਦਾਂ ਕੌਮ ਨੇ ਫੈਸਲਾ ਕਰਨਾ ਹੁੰਦਾ, ਪਰ ਜਿਹੜੀ ਹੋਪ ਆ ਉਹ ਕੋਈ ਵੀ ਅਦਾਲਤੀ ਇਨਸਾਫ ਜਾਂ ਆਰਥਿਕ ਕੰਪਨਸੇਸ਼ਨ ਲੈਣ ਵਾਲੀਆਂ ਜਿਹੜੀਆਂ ਲੇਲੜੀਆਂ ਨੇ, ਉਹਨਾਂ ਨੂੰ ਹੋਪ ਨਹੀਂ ਕਿਹਾ ਜਾ ਸਕਦਾ। ਸੋ ਸਿੱਖ ਕੌਮ ਅਦਾਲਤੀ ਇਨਸਾਫ ਦੀਆਂ ਲੇਲੜੀਆਂ ਤੇ 2-2 ਲੱਖ ਰੁਪਏ ਦੀ ਕੰਪਨਸੇਸ਼ਨ ਲੈਣ ਦੀ ਜਿਹੜੀ ਲੇਲੜੀਆਂ ਨੇ, ਉਹਨਾਂ ਤੋਂ ਮੁਕਤ ਹੋਵੇ, ਇਹਨੂੰ ਆਪਣੀ ਅਰਦਾਸ ਦਾ ਹਿੱਸਾ ਬਣਾਵੇ, ਹਨਾ। ਇਹ ਆਪਾਂ ਅਦਾਲਤੀ ਇਨਸਾਫ ਦੀ ਮੰਗ ਕਰਕੇ ਉਸ ਮਹਾਨ ਸਫਰਿੰਗ ਨੂੰ ਡਿਸਅਪੀਅਰ ਕਰ ਰਹੇ ਹਾਂ। ਸੋ 40 ਸਾਲਾਂ ਬਾਅਦ ਸਾਨੂੰ ਇਹ ਗੱਲ ਸਮਝਣ ਦੀ ਲੋੜ ਆ ਵੀ ਅਸੀਂ ਡਿਸਅਪੀਅਰ ਨਾ ਕਰੀਏ। ਉਹ ਪੈਰ ਪੈਰ ਤੇ ਸਾਡੀਆਂ ਰਗਾਂ ਵਿੱਚ, ਸਾਡੇ ਖੂਨ ਵਿੱਚ, ਸਾਡੀਆਂ ਮਨਾਂ ਵਿੱਚ, ਸਾਡੀ ਆਤਮਾ ਵਿੱਚ ਤੇ ਸਾਡੀਆਂ ਸੋਚਾਂ ਵਿੱਚ ਆ ਜਿਹੜਾ ਉਹ ਦਰਦ ਤੇ ਪੀੜਾ ਲਗਾਤਾਰ ਉਹ ਰਹੇ, ਉਹ ਸਾਡੀ ਸ਼ਖਸੀਅਤ ਤੋਂ ਸੈਪਰੇਟ ਨਾ ਹੋਵੇ। ਉਹ ਸਾਡੀ ਸ਼ਖਸੀਅਤ, ਜਿੰਨੀ ਦੇਰ ਉਹ ਸਾਡੀ ਸ਼ਖਸੀਅਤ ਦਾ ਹਿੱਸਾ ਬਣਿਆ ਰਹੇਗਾ, ਉਹ ਫਿਰ ਜਿਹੜਾ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ ਜਿਹੜਾ ਕਲੈਕਟ ਆ ਉਹ ਕਰਦਾ ਹੈਗਾ। ਸੋ ਐਸਤਰ ਬੰਬਾਸਾ ਕਹਿੰਦੀ ਆ ਵੀ ਜਿਹੜੀ ਸਫਰਿੰਗ ਆ, ਉਹਦੇ ਨਾਲ ਜਿਹੜੀਆਂ ਡਾਇਮੈਂਸ਼ਨਸ ਆਉਂਦੀਆਂ ਕੌਮ ਨੂੰ, ਉਹ ਕਹਿੰਦੀ it is a shared suffering, ਸਾਂਝੇ ਤੌਰ ਤੇ ਹੰਢਾਈ ਹੋਈ ਪੀੜ ਆ। It is unifying suffering, ਜਿਹੜੀ ਕੌਮ ਨੂੰ ਇੱਕਮੁੱਠ ਕਰ ਦਿੰਦੀ ਹੈ। ਉਸ ਸਫਰਿੰਗ ਕਰਕੇ ਕੌਮ ਇਹ ਸੋਚਦੀ ਹੈ ਵੀ ਅਸੀਂ ਕੌਮੀ ਤੌਰ ਤੇ ਇੱਕਮੁੱਠ ਹੋਣਾ। And it is identificatory suffering, ਜਿਹੜੀ ਸਾਡੀ ਪਹਿਚਾਣ ਆ ਇੱਕ ਸਿੱਖਾਂ ਦੀ ਕੌਮ ਦੇ ਤੌਰ ਤੇ ਆਇਡੈਂਟੀਫਿਕੇਸ਼ਨ ਆ, ਜਿਹੜੀ ਸਫਰਿੰਗ ਆ ਉਸ ਆਇਡੈਂਟੀਫਿਕੇਸ਼ਨ ਨੂੰ ਜਿਹੜੀ ਯੂਨੀਫਾਈ ਕਰਦੀ ਹੈਗੀ। ਸੋ ਇਹ ਇਸ ਪੀੜ ਚੋਂ ਤਿੰਨ ਕਿਸਮ ਦੀਆਂ ਸਫਰਿੰਗਸ ਨਿਕਲਦੀਆਂ ਜਿਹੜੀਆਂ ਆਪਸ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਸੋ ਇਸ ਤਰ੍ਹਾਂ ਸਿੱਖ ਕੌਮ ਨੂੰ 40 ਸਾਲਾਂ ਤੋਂ ਬਾਅਦ ਆ ਜਿਹੜਾ ਵੀ ਇਹ ਬਹੁਤ ਜ਼ਰੂਰੀ ਤੌਰ ਤੇ ਸੋਚਣਾ ਚਾਹੀਦਾ ਵੀ ਅਸੀਂ ਇਸ ਸਫਰਿੰਗ ਨੂੰ, 1984 ਵਾਲੀ ਸਫਰਿੰਗ ਨੂੰ ਇੱਕ ਤਾਂ ਤਮਾਸ਼ਾ ਨਾ ਬਣਾਈਏ, ਦੂਜਾ ਅਦਾਲਤੀ ਚੱਕਰਾਂ ਚੋਂ ਬਾਹਰ ਨਿਕਲੀਏ, ਅਸੀਂ ਲੇਲੜੀਆਂ ਨਾ ਕੱਢੀਏ ਇਨਸਾਫ ਲਈ। ਜਿਹੜੀ ਹੋਪ ਪੈਦਾ ਕਰੀ ਹੈ ਇਹਨਾਂ ਨੇ, ਇੱਕ ਵੱਡਾ ਨਿਸ਼ਾਨਾ ਸਿੱਖਾਂ ਲਈ ਜਿਹੜਾ ਇਸ ਜ਼ੁਲਮ ਚੋਂ ਨਿਕਲਿਆ, ਉਸ ਨਿਸ਼ਾਨੇ ਦੀ ਪ੍ਰਾਪਤੀ ਲਈ ਕਦਮ ਅੱਗੇ ਵਧਾਈਏ।
ਸਿੰਬੋਲਿਕ ਜਸਟਿਸ ਦੀ ਅਕਸਰ ਇਹ ਗੱਲ ਆ ਜਾਂਦੀ ਆ, ਜਦੋਂ ਵੀ ਆਪਾਂ ਨਵੰਬਰ 1984 ਜਾਂ ਜੂਨ 1984 ਦੀ ਗੱਲ ਕਰਦੇ, ਤੇ ਉਹੀ ਗੱਲ ਜਿੱਦਾਂ ਤੁਸੀਂ ਦੱਸ ਰਹੇ ਆ ਵੀ ਇਹ ਗੱਲ ਆਉਂਦੀ ਆ ਵੀ ਉੱਥੇ ਤਾਂ ਇਨਸਾਫ ਨਹੀਂ, ਉੱਥੇ ਤਾਂ ਇਨਸਾਫ ਮਿਲਣਾ ਨਹੀਂ, ਅਦਾਲਤੀ ਇਨਸਾਫ ਦੀ ਉਮੀਦ ਨਾ ਰੱਖੇ। ਸੋ ਉਹਨਾਂ ਦੇ ਲਈ ਇਸ ਪ੍ਰੋਪੇਗੰਡੇ ਦੇ ਵਿੱਚੋਂ ਜਾਂ ਨਿਕਲਣਾ ਜਾਂ ਇਸ ਗੱਲ ਦੇ ਵਿੱਚੋਂ ਕਿੱਦਾਂ ਨਿਕਲਿਆ ਜਾ ਸਕਦਾ ਹੈ?
ਹਾਂ, ਉਹਦੇ ਚ ਇਹ ਹੈਗਾ ਵੀ ਸਾਡੇ, ਕਿਉਂਕਿ ਜਿਹੜੀ ਐਸਟਰ ਬੈਂਬਾਸਾ ਉਹਨੇ ਵੀ ਇਹ ਗੱਲ ਕਹੀ ਹੈਗੀ ਆ ਵੀ ਹਰੇਕ ਕੌਮ 'ਚ ਦੋ ਟ੍ਰੈਂਡਸ ਵਾਲੇ ਲੋਕ ਹੁੰਦੇ ਆ। ਇੱਕ ਤਾਂ ਜਿਨ੍ਹਾਂ ਨੂੰ ਜ਼ੁਲਮਾਂ ਦੀ ਬਹੁਤ ਤਿੱਖੀ ਪੀੜ ਹੋਈ ਆ ਉਹ ਆ, ਇੱਕ ਆ ਜਿਨ੍ਹਾਂ ਨੂੰ ਸਬਟਲ ਪੀੜ ਹੋਈ ਆ ਵੀ ਉਹ ਬਹੁਤ ਉਹਨੂੰ ਇਸ ਤਰ੍ਹਾਂ ਨਹੀਂ ਸਮਝਦੇ ਵੀ ਸਾਡੀ ਕੌਮ ਤੇ ਹਮਲਾ, ਉਹਨਾਂ ਨੂੰ ਲੱਗਦਾ ਵੀ ਇੱਕ ਸਿਸਟਮ ਵਿੱਚ ਗਲਤੀ ਹੋ ਗਈ ਹੋਈ ਆ। ਸੋ ਉਹ ਲੋਕ ਆ ਕਹਿੰਦੀ ਆ ਵੀ ਅਦਾਲਤੀ ਢਾਂਚੇ 'ਚ ਆ ਜਿਹੜੇ ਚੱਲਦੇ ਰਹਿੰਦੇ ਆ, ਉਹਨਾਂ ਨੂੰ ਤੁਸੀਂ ਇੱਕ ਤਾਂ ਸਮਝਾਉਣ ਦਾ ਯਤਨ ਕਰਦੇ ਹੋ, ਕਿੰਨਾ ਕੁ ਸਮਝਦੇ ਆ ਜਾਂ ਅਸੀਂ ਕਿੰਨੀ ਕੁ ਬੇਬਾਕੀ ਜਾਂ ਫਰੈਂਕਲੀ ਉਹਨਾਂ ਨੂੰ ਸਮਝਾ ਸਕਦੇ ਹਾਂ, ਇਹ ਉਹਨਾਂ ਦੀ ਮਾਨਸਿਕਤਾ ਤੇ ਡਿਪੈਂਡ ਕਰਦਾ। ਪਰ ਸਾਨੂੰ ਅਕੈਡਮਿਕਲੀ ਇਹ ਨੈਰੇਟਿਵ ਸਿਰਜਣਾ ਚਾਹੀਦਾ। ਸੋ ਸਾਡੇ 'ਚ ਆਪਾਂ ਪਹਿਲਾਂ ਵੀ ਗੱਲ ਕਰੀ ਆ ਵੀ ਅਕੈਡਮਿਕਲੀ ਬਹੁਤ ਘੱਟ ਕੰਮ ਹੋਇਆ। 1984 ਦੇ ਸਮੁੱਚੇ ਘਟਨਾਕ੍ਰਮ ਤੇ ਦੋਵਾਂ ਸਾਕਿਆਂ ਤੇ ਸਾਡੇ ਕੋਲ ਅਕੈਡਮਿਕਲੀ ਉਸ ਲੈਵਲ ਦਾ ਜਿਹੜਾ ਗਲੋਬਲ ਲੈਵਲ ਦੀ ਅਕੈਡਮਿਕ ਐਕਸਰਸਾਈਜ਼ ਚਾਹੀਦੀ ਆ, ਉਹ ਸਾਡੇ ਚੋਂ ਨਹੀਂ ਹੋਈ। ਸੋ ਸਾਡੀ ਇਹ ਲੋੜ ਹੈ ਹੁਣ ਉਹਨਾਂ ਸਾਕਿਆਂ ਤੋਂ ਬਾਅਦ ਵੀ ਅਸੀਂ ਅਕੈਡਮਿਕਲੀ ਇੱਕ ਸਿੱਖਾਂ ਦਾ ਆਪਣਾ ਯੂਨੀਕ ਨੈਰੇਟਿਵ ਸਿਰਜੀਏ, ਵੀ ਸਿੱਖਾਂ ਦੀ ਯੂਨੀਕ ਆਇਡੈਂਟੀਟੀ ਚੋਂ ਜਿਹੜੀ ਯੂਨੀਕ ਸਫਰਿੰਗ ਹੋਈ ਹੈ ਸਾਡੀ, ਜਿਹੜੀ ਸਾਡੀ ਆਇਡੈਂਟੀਫਿਕੇਟਰੀ ਸਫਰਿੰਗ ਹੋਈ ਹੈ, ਸੋ ਉਹਦੇ ਲਈ ਅਸੀਂ ਜਿਹੜਾ ਹੈਗਾ ਅਕੈਡਮਿਕ ਸਰਗਰਮੀ ਕਰੀਏ, ਸਾਡੇ ਆਪਣੇ ਥਿੰਕ ਟੈਂਕ ਹੋਣ ਜਿਹੜੇ ਬੇਸਡ ਹੋਣ ਸਿੱਖਾਂ ਦੇ ਸਮੁੱਚੇ ਪਰਸਪੈਕਟਿਵ ਤੇ। ਸੋ ਸਫਰਿੰਗ ਵਾਲਾ ਜਿਹੜਾ ਕਨਸੈਪਟ ਆ, ਉਹ ਇੱਕ ਪਾਰਟ ਹੋ ਸਕਦਾ, ਸੋ ਉਹ ਹੋਲਿਸਟਿਕ ਨਾ ਹੋਵੇ, ਉਹਦੇ ਚੋਂ ਰਿਲੀਜੀਅਸ ਲੈਵਲ ਤੇ ਜਿਹੜੀ ਰਿਸਰਚ ਹੋਵੇ, ਲਿੰਗੁਇਸਟਿਕਲੀ ਜਿਹੜੀ ਰਿਸਰਚ ਹੋਵੇ, ਐਂਥਰੋਪੋਲੋਜੀਕਲੀ, ਹਿਸਟੋਰੀਕਲੀ, ਉਹਦੇ ਬਹੁਤ ਸਾਰੀਆਂ ਬ੍ਰਾਂਚੇਸ ਨੇ। ਸੋ ਇਸ ਜਿਹੜਾ 1984 ਤੋਂ ਬਾਅਦ ਸਾਡਾ ਜਿਹੜਾ ਰਿਸ਼ਤਾ ਬਦਲ ਗਿਆ ਹੋਇਆ, ਜਿਹੜਾ ਸਾਡਾ ਸੋਚਣ ਦਾ ਢੰਗ ਬਦਲਿਆ, ਉਹਨੂੰ ਅਸੀਂ ਅਕੈਡਮਿਕਲੀ ਜਿਹੜਾ ਹੈਗਾ ਪ੍ਰੂਵ ਕਰੀਏ ਗਲੋਬਲ ਅਕੈਡਮਿਕਲ ਜਿਹੜੇ ਜਿਹੜੇ ਸਰਕਲਸ ਹੈਗੇ ਉਹਨਾਂ ਵਿੱਚ। ਸੋ ਉਹਦੇ ਨਾਲ ਹੀ ਜਿਹੜੀ ਟ੍ਰੈਂਡ ਸੈਟਿੰਗ ਆ ਕੌਮ ਦੀ ਤੇ ਉਹਦੇ ਨਿਸ਼ਾਨਿਆਂ ਦੀ ਟ੍ਰੈਂਡ ਸੈਟਿੰਗ ਆ, ਉਹ ਹੋ ਸਕਦੀ ਹੈਗੀ।